ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹ মিডিਆ ਦੇ ਵਿੱਚ ਬਹੁਤ ਵੱਡੇ ਵੱਡੇ ਪੱਤਰਕਾਰ ਵੱਡੇ ਵੱਡੇ ਚੈਨਲ ਇਹ ਚਰਚਾਾਂ ਛੇੜ ਰਹੇ ਨੇ ਕਿ ਕੱਲ ਨੂੰ ਅਮਰਤਪਾਲ ਨੇ ਸੌ ਚੱਕਣੀ ਐ ਕਿਉਂਕਿ ਲੋਕਾਂ ਨੇ ਜਿਤਾਇਆ ਕਨੂਰ ਸਾਹਿਬ ਤੋਂ ਉਹਦਾ ਹੱਕ ਐ ਸੌ ਚੱਕਣ ਦਾ ਪਰ ਮੈਂ ਦੋ ਤਿੰਨ ਗੱਲਾਂ ਕਰਨੀਆਂ ਨੇ ਅਮਰਤਪਾਲ ਸੌ ਚੱਕੇ ਨਾ ਚੱਕੇ ਉਹਦੀ ਮਰਜ਼ੀ ਹੈ ਸੂਬਾ ਸਰਕਾਰ ਨੇ ਐਨਐਸਐ ਲਾਈ ਹੈ ਸੂਬਾ ਸਰਕਾਰ ਦੀ ਮਰਜ਼ੀ ਹੈ ਰਿਹਾ ਕਰੇ ਨਾ ਕਰੇ ਪਰ ਕੁਝ ਜਿਹੜੇ ਝੂਠ ਦੇ ਬਲੰਦੇ ਝੂਠ ਦੇ ਪੁਲ ਸ਼ਿਫਤਾਂ ਦੇ ਪੁਲ ਬੰਨੇ ਜਾ ਰਹੇ ਨੇ ਉਹਦੀ ਥੋੜੀ ਬਹੁਤੀ ਗੱਲਬਾਤ ਕਰਨੀ ਹੈ ਦੋ ਵਕੀਲ ਨੇ ਖਾਸ ਕਰਕੇ ਜਿਹੜੇ ਇੰਡੀਅਨ ਕਾਨੂੰਨ ਦੀਆਂ ਧੱਜੀਆਂ ਉਡਾ ਰਹੇ ਨੇ ਸਭ ਤੋਂ ਪਹਿਲਾਂ ਆਰਐਸਐਸ ਦਾ ਦਲਾਲ ਵਕੀਲ ਜਿਹੜਾ ਰਾਜ ਖਾਲਸਾ ਜੋ ਬਨਾਲੇ ਦਾ ਹੈ ਦੂਜਾ ਇਮਾਨ ਖਾਰਾ ਤੇ ਉਹਦਾ ਪੁੱਤਰ ਇਹ ਬਹੁਤ ਜ਼ਿਆਦਾ ਮੀਡੀਆ ਦੇ ਵਿੱਚ ਚਰਚਾ ਛੇੜੀ ਬੈਠੇ ਆ ਦੋ ਤਿੰਨ ਕੁ ਸਵਾਲ ਨੇ ਜਿਹੜੀ ਐਨਐਸਏ ਪੰਜਾਬ ਸਰਕਾਰ ਨੇ ਲਾਈ ਹੈ ਅਮਰਤਪਾਲ ਅਤੇ ਉਹਦੇ ਸਾਥੀਆਂ ਦੇ ਐਨਐਸਏ ਦੇ ਵਿੱਚ ਕਿਸੇ ਵੀ ਵਕੀਲ ਦੀ ਲੋੜ ਨਹੀਂ ਕਿਸੇ ਬਕਾਲਤ ਨਾਮੇ ਦੀ ਲੋੜ ਨਹੀਂ ਐਨਐਸਏ ਪੰਜਾਬ ਸਰਕਾਰ ਨੇ ਲਾਈ ਹੈ ਨੈਸ਼ਨਲ ਸਕਿਉਰਿਟੀ ਐਕਟ ਮਤਲਬ ਉਹਦੇ ਵਿੱਚ ਇਹ ਲਿਖਿਆ ਜਾਂਦਾ ਹੈ ਕਿ ਇਹ ਬੰਦੇ ਜਿਹੜੇ ਡਿਬਰੂਗੜ ਜੇਲ੍ਹ ਦੇ ਵਿੱਚ ਬੰਦ ਨੇ ਅਮਰਤਪਾਲ ਵਰਗੇ ਜਾਂ ਉਹਦੇ ਸਾਥੀ ਇਹ ਪੰਜਾਬ ਦਾ ਮਾਹੌਲ ਖਰਾਬ ਕਰ ਸਕਦੇ ਨੇ ਇਸ ਕਰਕੇ ਅਸੀਂ ਐਨਐਸਏ ਲਾ ਕੇ ਇਹਨਾਂ ਨੂੰ ਜੇਲ੍ਹ ਦੇ ਵਿੱਚ ਬੰਦ ਕੀਤਾ ਐ ਇੰਨੀ ਇੱਕ ਗੱਲ ਐ ਐਨਐਸਏ ਜਿਹੜਾ ਨੈਸ਼ਨਲ ਸਿਕਿਉਰਿਟੀ ਐਕਟ ਹੈਗਾ ਉਹ ਇੱਕ ਪੰਜਾਬ ਗਵਰਨਮੈਂਟ ਦੀ ਜਾਂ ਸੂਬਾ ਸਰਕਾਰ ਦੀ ਪਾਲਿਸੀ ਐ ਉਹਦੇ ਵਿੱਚ ਕਿਸੇ ਵਕੀਲ ਦੀ ਲੋੜ ਨਹੀਂ ਜੇ ਖਾਰੇ ਵਰਗੇ ਜਾਂ ਰਾਜਦੇਵ ਖਾਲਸੇ ਵਰਗੇ ਇਹ ਲੋਕਾਂ ਨੂੰ ਬੇਵਕੂਫ ਬਣਾ ਰਹੇ ਨੇ ਫਿਰ ਤਾਂ ਫਿਰ ਤਾਂ ਤੁਸੀਂ ਜਿਹੜਾ ਬਕਾਲਤ ਨਾਮ ਹੈ ਜੇਲ੍ਹ ਦੇ ਵਿੱਚ ਭੇਜਿਆ ਜਾਂਦਾ ਹੈ ਮੁਰਜਮ ਤੋਂ ਸਾਇਨ ਕਰਵਾਏ ਜਾਂਦੇ ਨੇ ਉਹਦੇ ਮੁਤਾਬਕ ਉਹਨੂੰ ਰਿਹਾ ਕੀਤਾ ਜਾਂਦਾ ਹੈ ਉਹ ਬਕਾਲਤ ਨਾਮ ਜਿਹੜਾ ਤਾਂ ਭੇਜਿਆ ਜਾਂਦਾ ਕਿਉਂਕਿ ਉਹ ਕੋਰਟ ਵੱਲੋਂ ਅਦਾਲਤ ਵੱਲੋਂ ਜਵਾਬਤ ਮਿਲਦੀ ਹੈ ਪਰ ਇਹਦੇ ਵਿੱਚ ਕੋਈ ਜਵਾਨਤ ਵਾਲੀ ਗੱਲ ਹੀ ਹੈ ਨਹੀਂ ਇਹ ਤਾਂ ਪੰਜਾਬ ਗਵਰਨਮੈਂਟ ਦੀ ਇੱਕ ਕੈਲੀਏ ਸੂਬਾ ਸਰਕਾਰ ਦੀ ਪਾਲਿਸੀ ਹੈ ਮੈਂ ਜਿਹੜੀ ਗੱਲਬਾਤ ਤੁਹਾਡੇ ਨਾਲ ਕਰਨ ਲੱਗਾ ਥੋੜਾ ਜਿਹਾ ਧਿਆਨ ਦਿਓ ਜੇ ਸਾਡੇ ਪੰਜਾਬ ਦੇ ਵਕੀਲ ਇਹ ਗੁੱਲ ਖਿਲਾ ਰਹੇ ਨੇ ਇਹ ਲੋਕਾਂ ਨੂੰ ਬੇਕੂ ਬਣਾ ਰਹੇ ਨੇ ਜਦੋਂ ਇਹਨਾਂ ਨੂੰ ਸਵਾਲ ਕੀਤਾ ਜਾਂਦਾ ਹੈ ਉਹ ਕਹੂਗਾ ਮੈਂ ਵਕੀਲ ਨਹੀਂ ਉਹ ਕਹੂਗਾ ਮੈਂ ਇਹਦਾ ਵਕੀਲ ਨਹੀਂ ਫਿਰ ਵਕੀਲ ਹੈ ਕਿਦੇ ਤੁਸੀਂ ਤੁਸੀਂ ਇਹ ਬਕਾਲਤ ਕਰਦੇ ਕਿਦੋਂ ਅਸਲ ਵਿੱਚ ਗੱਲ ਪਤਾ ਕੀ ਹੈ ਇਹਨਾਂ ਲੋਕਾਂ ਨੂੰ ਅਮਰਤਪਾਲ ਦੇ ਕੇਸ ਨਾਲ ਕੋਈ ਮਤਲਬ ਨਹੀਂ ਇਹਨਾਂ ਦਾ ਮਤਲਬ ਕੀ ਹੈ ਇਹਨਾਂ ਨੇ ਆਪਣੇ ਜਿਹੜੇ ਅਕਾਊਂਟ ਨੰਬਰ ਨੇ ਜਿਹੜੇ ਆਪਣੇ ਖਾਤੇ ਨੇ ਉਹ ਬਾਹਰਲੇ ਲੋਕਾਂ ਨੂੰ ਜਾਨਕੀ ਫੋਰਨ ਲੋਕਾਂ ਨੂੰ ਭੇਜੇ ਹੋਏ ਨੇ ਉਹਦੇ ਵਿੱਚ ਧੜਾ ਧੜ ਰੁਪਏ ਨਣਕ ਡਾਲਰ ਪੈ ਰਹੇ ਨੇ ਇਹਨਾਂ ਦੀ ਕਮਾਈ ਹੈ ਕਹ ਲਈ ਜਿਹੜਾ ਵੀ ਮੁੱਦਾ ਆਉਂਦਾ ਭਾਵੇਂ ਖਾਲਿਸਤਾਨ ਦੀ ਗੱਲ ਹੋਵੇ ਤੇ ਭਾਵੇਂ ਕਿਸੇ ਪੰਜਾਬ ਦੇ ਵਿੱਚ ਹੋਰ ਗੈਂਗਸਟਰਵਾਦ ਦੀ ਗੱਲ ਹੋਵੇ ਜਦੋਂ ਵੀ ਕੋਈ ਮੁੱਦਾ ਉੱਠਦਾ ਹੈ ਉਦੋਂ ਇਹ ਕੜਮ ਚੌਧਰੀ ਬਣ ਕੇ ਸ਼ਰਿਆਮ ਲੋਕਾਂ ਨੂੰ ਕਹਿੰਦੇ ਨੇ ਕਿ ਅਸੀਂ ਇਹ ਜਿਹੜਾ ਕੇਸ ਹੈ ਫਿਰ ਹੀ ਲੜਾਂਗੇ ਤੇ ਇਹ ਇਹਨਾਂ ਨੇ ਅਮਰਤਪਾਲ ਵਾਸਤੇ ਜਾਂ ਉਹਦੇ ਸਾਥੀਆਂ ਵਾਸਤੇ ਵੀ ਕਿਹਾ ਸੀ ਭਾਵੇਂ ਖਾਰਾ ਹੋਵੇ ਭਾਵੇਂ ਰਾਜਦੀਪ ਰਾਜਦੀਪ ਖਾਲਸਾ ਵੀ ਹੋਰ ਵੀ ਹੈਗੇ ਨੇ ਜਿਹੜੇ ਕਹਿੰਦੇ ਸੀ ਅਸੀਂ ਫਿਰ ਹੀ ਕੇਸ ਲੜਾਂਗੇ ਇਹਨਾਂ ਦਾ ਕੇਸ ਨਾਲ ਕੋਈ ਮਤਲਬ ਨਹੀਂ ਫਿਰ ਹੀ ਕਹਿਣ ਤੋਂ ਭਾਵ ਕੀ ਹੈ ਸੇਵਾ ਦੇ ਨਾਂ ਤੇ ਜਿਹੜਾ ਮੇਵਾ ਮਿਲਦਾ ਇਹਨਾਂ ਦਾ ਮਤਲਬ ਉਹ ਹੁੰਦਾ ਹੈ ਕਰੋੜਾਂ ਰੁਪਈਆ ਇਹਨਾਂ ਦੇ ਖਾਤਿਆਂ ਵਿੱਚ ਆ ਚੁੱਕਾ ਹੈ ਤੇ ਕਰੋੜਾਂ ਰੁਪਈਆ ਹੋਰ ਇਹਨਾਂ ਦੇ ਖਾਤੇ ਵਿੱਚ ਆਉਣ ਦੀ ਆਸ ਇਹਨਾਂ ਨੂੰ ਹੈਗੀ ਹੈ ਕਿਉਂਕਿ ਸਾਡੇ ਜਿਹੜੇ ਲੋਕ ਨੇ ਮੈਂ ਸ਼ਬਦ ਤਾਂ ਖਾਜ ਭੇੜ ਕਟੀੜ ਵਰਦਾ ਹੁੰਨਾ ਕਿਉਂਕਿ ਇਹ ਇਹਨਾਂ ਲੋਕਾਂ ਤੇ ਸ਼ਬਦ ਢੁਕਦੇ ਨੇ ਜਿਹੜਾਂ ਲੋਕਾਂ ਨੂੰ ਇਹ ਨਹੀਂ ਪਤਾ ਕਿ ਐਨਐਸਏ ਕੇਸ ਦੇ ਵਿੱਚ ਵਕੀਲ ਦੀ ਲੋੜ ਨਹੀਂ ਸਰੇ ਆਂ ਪਤਾ ਹੈ ਜਿੰਨੂੰ ਕੋਈ ਸਵਾਲ ਕਰੋ ਕਿ ਜੇ ਤੁਸੀਂ ਅਮਰਤਪਾਲ ਨੂੰ ਰਿਹਾਅ ਕਰਵਾ ਕੇ ਜਾਂ ਸੌਂ ਚਕਾਉਣ ਲਈ ਬਾਹਰ ਲਿਆ ਰਹੇ ਹੋ ਤਾਂ ਫਿਰ ਉਹ ਬਕਾਲਤਨਾਮਾ ਦੱਸੋ ਜਿਹੜਾ ਤੁਸੀਂ ਜੇਲ੍ਹ ਵਿੱਚ ਭੇਜਿਆ ਉਹ ਬਕਾਲਤਨਾਮਾ ਇਹਨਾਂ ਕੋਲ ਹੈ ਨਹੀਂ ਕਿਉਂਕਿ ਬਕਾਲਤਨਾਮੇ ਦੀ ਲੋੜ ਹੀ ਹੈ ਨਹੀਂ ਉੱਥੇ ਉਹ ਤਾਂ ਜਿਹੜੀ ਪਾਲਿਸੀ ਹੈ ਸੂਬਾ ਸਰਕਾਰ ਦੀ ਹੈ ਪੰਜਾਬ ਗਵਰਨਮੈਂਟ ਦੀ ਹੈ ਉਹਦੀ ਮਰਜ਼ੀ ਹੈ ਜੇ ਅਮਰਤਪਾਲ ਨੂੰ ਰਿਹਾਅ ਕਰਨਾ ਜਾਂ ਸੌਂ ਚਕਾਉਣ ਵਾਸਤੇ ਬਾਹਰ ਲੈ ਕੇ ਆਉਣਾ ਹੈ ਤਾਂ ਜਿਹੜੀ ਵੀ ਕਾਰਵਾਈ ਹੋਗੀ ਰابطਾ ਹੋਊਗਾ ਜੇਲ੍ਹ ਦੇ ਨਾਲ ਉਹ ਪੰਜਾਬ ਗਵਰਨਮੈਂਟ ਦਾ ਹੋਊਗਾ ਜੇ ਪੰਜਾਬ ਗਵਰਨਮੈਂਟ ਸਿੱਧਾ ਜੇਲ੍ਹ ਨੂੰ ਲਿਖ ਕੇ ਦੇਊਗੀ ਕਿ ਸਾਨੂੰ ਇਹ ਬੰਦੇ ਚਾਹੀਦੇ ਨੇ ਰਿਹਾ ਕਰ ਦੋ ਸੌ ਚੁਕਣੀ ਹੈ ਤਾਂ ਜੇਲ੍ਹ ਰਿਹਾ ਕਰ ਦੋਗੀ ਪਰ ਵਕੀਲਾਂ ਦਾ ਕੀ ਰੋਲ ਹੈ ਕੋਈ ਰੋਲ ਨਹੀਂ ਹੁਣ ਦੂਜੀ ਗੱਲ ਅਮਰਤਪਾਲ ਨੇ ਕਹਿੰਦੇ ਸੌ ਚੁਕਣੀ ਹੈ ਕੱਲ ਨੂੰ ਇਹ ਚਰਚਾ ਮਨ ਮੀਡੀਆ ਦੇ ਵਿੱਚ ਮੈਂ ਪਹਿਲਾਂ ਹੀ ਕਹਿ ਦਿੱਤਾ ਸਾਨੂੰ ਕੋਈ ਮਤਲਬ ਨਹੀਂ ਉਹ ਸੌਂ ਚੁੱਕੇ ਨਾ ਚੁੱਕੇ ਉਹਦੀ ਮਰਜ਼ੀ ਹੈ ਜੇ ਸਰਕਾਰ ਤੇ ਡਿਪੈਂਡ ਕਰਦਾ ਹੈ ਉਹਨੂੰ ਬਾਹਰ ਕੀਤਾ ਜਾਓ ਲਿਆਂਦਾ ਜਾਓ ਜਾਨਾ ਪਰ ਜਿਹੜੀਆਂ ਉਹਦੇ ਪਿੱਛੇ ਤੁਰਨ ਵਾਲੀਆਂ ਭੇਡਾਂ ਨੇ ਉਹ ਧਿਆਨ ਦੇ ਨਾਲ ਸੁਣ ਲਿਓ ਤੇ ਅਮਰਤਪਾਲ ਕੀ ਕਹੂਗਾ ਸੌਂ ਚੁੱਕਣ ਵੇਲੇ ਜਿਹੜੇ ਭਾਰਤ ਦੇ ਤਿਰੰਗੇ ਝੰਡੇ ਨੂੰ ਅਗ ਲਾ ਕੇ ਸਾੜਿਆ ਗਿਆ ਕੁਰਬਾਨਾਂ ਦੇ ਨਾਲ ਪਾੜਿਆ ਗਿਆ ਪੈਰਾਂ ਦੇ ਥਲੇ ਲਤਾੜਿਆ ਗਿਆ ਅਮਰਤਪਾਲ ਉਹ ਝੰਡੇ ਦੇ ਥੱਲੇ ਖੜੂਗਾ ਜੇ ਸੌ ਚੁੱਕੂਆ ਤਾਂ ਖੜਨਾ ਪਊਗਾ ਢਿਡ ਝੰਡੇ ਦਾ ਅਪਮਾਨ ਕੀਤਾ ਜਾਂਦਾ ਸੀ ਉਹਦੇ ਥੱਲੇ ਖੜਨਾ ਪਊਗਾ ਫਿਰ ਜਿਹੜੇ ਕਾਨੂੰਨ ਨੂੰ ਕਹਿੰਦਾ ਸੀ ਮੈਂ ਮੰਨਦਾ ਨਹੀਂ ਕਹਿੰਦਾ ਸੀ ਹਲਕੀ ਕੁੱਤੇ ਨੇ ਵੱਡੇ ਸਾਨੂੰ ਤਾਂ ਫਿਰ ਉਹ ਕਾਨੂੰਨ ਦੇ ਮੁਤਾਬਕ ਸੌ ਚੁਕਣੀ ਪਊਗੀ ਮੰਨਣਾ ਪਊਗਾ ਕਿ ਮੈਂ ਭਾਰਤੀ ਸੰਵਿਧਾਨ ਨੂੰ ਮੰਨਦਾ ਹਾਂ ਮੈਂ ਇਹਦੇ ਅੰਡਰ ਚੱਲਾਂਗਾ ਮੈਂ ਸੌਂ ਖਾਂਦਾ ਹਾਂ ਮੈਂ ਭਾਰਤੀ ਕਾਨੂੰਨ ਦੇ ਨਾਲ ਕੋਈ ਹੇਰਾਫੇਰੀ ਨਹੀਂ ਕਰੂੰਗਾ ਪ੍ਰਤੀਸ਼ਤਾ ਪਤਾ ਨਹੀਂ ਕਿਹਦੇ ਸ਼ਬਦ ਬੁਲਾਏ ਜਾਣਗੇ ਉਹ ਤੇ ਥਾਵੇਂ ਭਰੇ ਜਾਊਗੀ ਕਿ ਇਹ ਬਹੁਤ ਵਧੀਆ ਗੱਲ ਹੈ ਜਿਹੜੀਆਂ ਕਦੀੜਾਂ ਰੋਲਾ ਪਾਉਂਦੀਆਂ ਸੀ ਹਾਲਾਂਕਿ ਮੈਂ ਚਾਹੁੰਨਾ ਕਿ ਅਮਰਤਪਾਲ ਸੋਚ ਅੱਗੇ ਭਾਰਤ ਦੇ ਸੰਵਿਧਾਨ ਨੂੰ ਮੰਨੇ ਉਥੇ ਪਛਤਾਵਾ ਵੀ ਕਰੇ ਕਿ ਮੇਰੇ ਕੋਲ ਗਲਤੀ ਹੋਈ ਮੈਂ ਚਾਹੁੰਨਾ ਮੈਂ ਤਾਂ ਇਹ ਵੀ ਚਾਹੁੰਨਾ ਕਿ 2027 ਦੇ ਵਿੱਚ ਜਿਹੜਾ ਪੁਰਾਣਾ ਅਕਾਲੀ ਦਲ ਸੀ ਉਹ ਤਾਂ ਖਤਮ ਹੋ ਗਿਆ ਨਵਾਂ ਅਕਾਲੀ ਦਲ ਸਾਹਮਣੇ ਆਵੇ ਖੁਦ ਚਾਹੁੰਨੇ ਆ ਕਿ ਉਹਦੇ ਬੰਦੇ ਮੂਰੇ ਲੈ ਕੇ ਆਓ ਗਲਾ ਮਰਦਬਾਲ ਨਹੀਂ ਹੋਰ ਬੰਦੇ ਬਥੇਰੇ ਜੁੜ ਜਾਣਗੇ ਨਾਲ ਪਰ ਜਿਹੜੀਆਂ ਭੇਡਾਂ ਨੇ ਖਾਲਿਸਤਾਨ ਖਾਲਿਸਤਾਨ ਲਈ ਸੀ ਜੇ ਹੁਣ ਉਹਨਾਂ ਨੂੰ ਕੋਈ ਮਰਨ ਨੂੰ ਥਾਂ ਹੈ ਉਹ ਭੇਡਾਂ ਪਾਕਿਸਤਾਨ ਜਾਣ ਗਈਆਂ ਜਾਂ ਟਿਕਟਾਂ ਲੈ ਕੇ ਕੈਨੇਡਾ ਜਾਣ ਗਈਆਂ ਜਾਂ ਡੋਂਕੀ ਲਾ ਕੇ ਅਮਰੀਕਾ ਵੱਲਣ ਗਈਆਂ ਜਾਂ ਨੇਪਾਲ ਜਾਣ ਗਈਆਂ ਤੇ ਉਹਨਾਂ ਲਈ ਵੀਡੀਓ ਹੈ ਰਹੀ ਗਾਲ ਅਮਰਪਾਲ ਬਾਹਰ ਆਉਂਦਾ ਨਾ ਆਉਂਦਾ ਸਾਨੂੰ ਕੋਈ ਮਤਲਬ ਨਹੀਂ ਮੈਂ ਪਹਿਲਾਂ ਵੀ ਹੁਣ ਵੀ ਭਾਰਤੀ ਕਾਨੂੰਨ ਦੀ ਸੰਵਿਧਾਨ ਦੀ ਗੱਲ ਕਰਦਾ ਕਰਦਾ ਰਹੂੰਗਾ ਜਿਹੜਾ ਬੰਦਾ ਭਾਰਤ ਨੂੰ ਸਾਡੇ ਦੇਸ਼ ਨੂੰ ਤੋੜਨ ਦੀ ਗੱਲ ਕਰਦਾ ਉਹਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਉਹ ਅਮਰਤਪਾਲ ਹੋਵੇ ਭਾਵੇਂ ਅਮਰਤਪਾਲ ਦਾ ਪਿਓ ਕਿਉਂ ਨਾ ਹੋਵੇ ਮੈਂ ਸਾਰਿਆਂ ਨੂੰ ਕਹਿੰਦਾ ਪਰ ਹੁਣ ਚਰਚਾ ਇਹ ਛੜੀ ਹੈ ਕਿ ਕੱਲ ਨੂੰ ਅਮਰਤਪਾਲ ਬਾਹਰ ਆਊਗਾ ਸੌ ਚੱਕੂਗਾ ਤੇ ਵਕੀਲਾਂ ਦੀ ਪੋਲ ਖੁੱਲ ਚੁੱਕੀ ਐ ਵਕੀਲਾ ਨੇ ਬੇਬਕੂ ਬਣਾਇਆ ਤੇ ਹੁਣ ਭਾਵੇਂ ਵਕੀਲ ਖਾਰਾ ਹੋਵੇ ਉਹਦਾ ਮੁੰਡਾ ਹੋਵੇ ਭਾਵੇਂ ਰਾਜਦੇਵ ਖਾਲਸਾ ਹੋਵੇ ਮੈਂ ਕਹਣਾ ਜੀ ਆਮ ਜਆ ਮਨੁੱਖਾਂ YouTube ਤੇ ਮੈਂ ਬੋਲਦਾ ਗੈਨੇ ਬੂਟਾ ਸਿੰਘ ਮੇਰਾ ਨਾਮ ਐ ਜੇ ਕਿਸ ਨੂੰ ਕੋਈ ਪ੍ਰੋਬਲਮ ਹੋਵੇ ਤਾਂ ਮੇਰੇ ਵਰਖਲਾ ਵੀ ਤੁਸੀਂ ਸਟੈਂਡ ਲੈ ਸਕਦੇ ਹੋ ਤੁਸੀਂ ਮੈਨੂੰ ਕੋਰਟ ਵਿੱਚ ਬੁਲਾ ਸਕਦੇ ਹੋ ਮੈਂ ਉੱਥੇ ਜਾ ਕੇ ਪੁੱਛੂਗਾ ਵੀ ਆ ਉਹ ਵਕੀਲ ਨੇ ਜਿਹੜੇ ਵਕੀਲ ਅਮਰਤਪਾਲ ਦਾ ਕੇਸ ਲੜਦੇ ਨੇ ਤੇ ਜਿਹੜਾ ਅਮਰਤਪਾਲ ਕਹਿੰਦਾ ਸੀ ਮੈਂ ਭਾਰਤੀ ਸੰਵਿਧਾਨ ਨੂੰ ਮੰਨਦਾ ਨਹੀਂ ਹੁਣ ਇਹ ਵਕੀਲ ਲੱਸਣ ਵੀ ਤੁਸੀਂ ਕੇਸ ਕਿਹੜੇ ਸੰਵਿਧਾਨ ਦੇ ਅੰਡਰ ਲੜਦੇ ਹੋ ਇਹ ਸਾਬਤ ਕਰੋ ਦੱਸਣਾ ਪਊ ਅਮਰਤਪਾਲ ਬਾਅਦ ਵਿੱਚ ਪਹਿਲਾਂ ਇਹ ਵਕੀਲ ਦੋਸ਼ੀ ਨੇ ਜਿਹੜਾ ਬੰਦਾ ਭਾਰਤ ਦੇ ਸੰਵਿਧਾਨ ਨੂੰ ਮੰਨਦਾ ਨਹੀਂ ਉਹਦਾ ਕੇਸ ਲੜ ਰਹੇ ਨੇ ਮਤਲਬ ਇਹ ਵਕੀਲ ਖੁਦ ਭਾਰਤ ਦੇ ਸੰਵਿਧਾਨ ਨੂੰ ਮੰਨਦੇ ਨਹੀਂ ਉਹਦੀਆਂ ਧਜੀਆਂ ੜਾ ਰਹੇ ਨੇ ਉਹਦੀ ਉਲੰਘਣਾ ਕਰ ਰਹੇ ਨੇ ਜੇ ਸਾਡੇ ਪੰਜਾਬ ਦੇ ਜਾਂ ਭਾਰਤ ਦੇ ਵਕੀਲ ਇਹੋ ਜਿਹੇ ਨੇ ਤਾਂ ਫਿਰ ਆਮ ਲੋਕਾਂ ਦਾ ਕੀ ਬਣੂਗਾ ਆਮ ਲੋਕ ਕਿੱਥੇ ਜਾਣਗੇ ਇਹ ਗੱਲਾਂ ਕੌੜੀਆਂ ਨੇ ਮੈਂ ਪਹਿਲਾਂ ਵੀ ਬਹੁਤ ਵਾਰੀ ਕਿਹਾ ਨਿਰਚਾਂ ਦੇ ਬੀਜ ਜਿਹੜੇ ਨੇ ਹਾਈਬ੍ਰਿਡ ਬਹੁਤ ਵਧੀਆ-ਵਧੀਆ ਕੁਆਲਿਟੀ ਦੇ ਆ ਚੁੱਕੇ ਐ ਤੇ ਸੇਤੀ ਕੁੜਤਣ ਜਾਂਦੀ ਨਹੀਂ ਤੇ ਜੇ ਕਿਸੇ ਨੇ ਹੱਥੋਂ ਹਥ ਲਾ ਲਿਆ ਨਾ ਮੜਾ ਮੁੱਟਾ ਤਾਂ 2-4 ਵਾਰੀ ਸਾਬਣ ਲਾ ਲਿਓ ਤੇਲ ਜਾਂ ਦੇਸੀ ਘਿਓ ਲਾ ਲਿਓ ਫਿਰ ਘੜਤਣ ਥੋੜੀ ਜੀ ਘਟ ਜੂਗੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ